ਹੌਸਲਾ ਟੁੱਟ ਗਿਆ, ਆਰਾਮ ਨਹੀਂ ਆ ਰਿਹਾ, ਘਰੇ ਮੰਜੇ ਵਿੱਚ ਪਏ ਹੋ, ਡਾਕਟਰਾਂ ਨੇ ਜਵਾਬ ਦੇਤਾ, ਤਾਂ ਮਰੀਜ਼ ਦੇ ਸਰ੍ਹਾਣੇ ਘਰ ਵਿੱਚ ਸਰਬ ਰੋਗ ਕਾ ਔਖਦ ਨਾਮ ਗੁਰਬਾਣੀ ਰੇਡੀਓ ਤੇ ਜਾਂ ਫੋਨ ਤੇ ਚੌਵੀ ਘੰਟੇ ਇੱਕ ਮੱਠੀ ਜਿਹੀ ਆਵਾਜ਼ ਵਿੱਚ ਚੱਲਣ ਦਿਓ। ਕੋਲੇ ਸ੍ਰੀ ਹਰਿਮੰਦਰ ਸਾਹਿਬ ਜੀ ਦਾ ਜਲ ਲਿਆ ਕੇ ਰੱਖੋ, ਉਸੇ ਨਾਲ ਹੀ ਦਵਾਈ ਦਿਓ ਤੇ ਮਰੀਜ਼ ਨੂੰ ਕਹੋ ਕਿ ਹੌਸਲਾ ਰੱਖੋ, ਜਿੰਨਾ ਚਿਰ ਸਰੀਰ ਵਿੱਚ ਜਾਨ ਆ ਕੁਛ ਵੀ ਹੋ ਸਕਦਾ, ਦੁਨੀਆ ਤੇ ਨਾ ਮੁਮਕਿਨ ਕੁਛ ਵੀ ਨਹੀਂ, ਤੇ ਗੁਰੂ ਸਾਹਿਬ ਤੇ ਭਰੋਸਾ ਰੱਖਣਾ। ਗੁਰਬਾਣੀ ਵਿੱਚ ਬਹੁਤ ਤਾਕਤ ਆ, ਚਾਹੇ ਕੋਈ ਕੁਝ ਵੀ ਕਹੇ ਕਿ ਤੁਹਾਨੂੰ ਕਦੇ ਆਰਾਮ ਨਹੀਂ ਆ ਸਕਦਾ, ਪਰ ਆਰਾਮ ਆਊਗਾ ਜਦੋਂ ਤੁਸੀਂ ਗੁਰੂ ਸਾਹਿਬ ਤੇ ਭਰੋਸਾ ਕਰਕੇ ਬੈਠ ਜਾਓਗੇ ਨਾ। ਤੇ ਸਾਡੇ ਮਾੜੇ ਕਰਮ ਹੁੰਦੇ ਆ ਜੋ ਸਾਡੇ ਅੱਗੇ ਆਉਂਦੇ ਆ, ਤੇ ਮਹਾਰਾਜ ਸਾਹਿਬ ਜੀ ਅੱਗੇ ਅਰਦਾਸ ਬੇਨਤੀ ਕਰਿਆ ਕਰੋ। ਗੁਰੂ ਸਾਹਿਬ ਜੀ ਦਰ ਤੋਂ ਸੰਗਤਾਂ ਦੇ ਜੋੜਿਆਂ ਦੀ ਚਰਨ ਧੂੜ ਆਪਦੇ ਮਸਤਕ ਤੇ ਲਾਇਆ ਕਰੋ ਤੇ ਗੁਰੂ ਸਾਹਿਬ ਤੋਂ ਭੁੱਲਾਂ ਬਖਸ਼ਾਇਆ ਕਰੋ। ਦੀਨ ਦਰਦ ਦੁੱਖ ਭੰਜਨਾ ਘਟ ਘਟ ਨਾਥ ਅਨਾਥ, ਸਰਨ ਤੁਮਾਰੀ ਆਇਓ ਨਾਨਕ ਕੇ ਪ੍ਰਭ ਸਾਥ। ਇਸ ਸ਼ਲੋਕ ਦਾ ਜਾਪ ਕਰਦੇ ਰਹੋ, ਵਾਰ-ਵਾਰ ਜਾਪ ਕਰਦੇ ਰਹੋ। ਜਾਪ ਕਰਕੇ ਗੁਰਬਾਣੀ ਪੜ੍ਹ ਕੇ ਵਾਹਿਗੁਰੂ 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 ਕਹਿ ਕੇ ਦਵਾਈ ਲੈਣੀ ਆ। ਆਪਣੇ ਹੱਥਾਂ ਵਿੱਚ ਦਵਾਈ ਫੜ ਕੇ ਵਾਹਿਗੁਰੂ ਦਾ ਸਿਮਰਨ ਕਰਕੇ ਫੇਰ ਦਵਾਈ ਛਕਣੀ ਆ। ਗੁਰੂ ਸਾਹਿਬ ਮਹਾਰਾਜ ਕਿਰਪਾ ਕਰਦੇ, ਕਦੇ ਹੌਸਲਾ ਨਾ ਹਾਰਿਓ।